ਸਤਿ ਸ੍ਰੀ ਅਕਾਲ ਬਜ਼ੁਰਗੋ, ਠੀਕ ਹੋ?
ਹਾਂਜੀ, ਠੀਕ ਹੈ।
ਹੈਂ, ਆ ਲਿਆਤੀ ਤੁਹਾਨੂੰ ਸਾਈਕਲ ਹੀ ਕਰਾਂ।
ਚਲੋ।
ਇੱਕ ਵਾਰੀ ਤੁਸੀਂ ਮਹੀਨਾ ਡੇਢ ਮਹੀਨਾ ਇਹਦੇ ਉੱਤੇ ਡੰਗਾ ਲਾ ਲਓ।
ਕੋਈ ਨੀ।
ਮੈਨੂੰ ਕਾਗਜ਼ ਦੇ ਦਿਓ ਤੁਹਾਡੇ।
ਅੱਛਾ।
ਠੀਕ ਹੈ ਬਾਈ, ਕਾਗਜ਼ ਦੇ ਦਿਓ, ਮੈਂ ਨਵੀਂ ਵੀ ਇਹ ਦਵਾ ਦੂੰਗਾ। ਕਿਉਂ ਉਮਰ ਜ਼ਿਆਦਾ ਨਹੀਂ ਤਾਂ ਤੁਹਾਨੂੰ ਬੈਟਰੀ ਵਾਲੀ ਦਵਾ ਦਿੰਦਾ।
ਬੈਟਰੀਆਂ ਤਾਂ ਮੁਝੇ ਪਾਣੀ ਸਮਝਾ।
ਹੈ?
ਬੈਟਰੀਆਂ ਤਾਂ ਮੁਝੇ ਪਾਣੀ ਸਮਝਾ।
ਕੋਈ ਗੱਲ ਨਹੀਂ, ਨਹੀਂ ਤਾਂ ਦੂਜੀ ਮੈਂ ਇੱਕ ਵਾਰੀ ਇਹਦੇ ਨਾਲ ਦੀ ਨਵੀਂ ਦਵਾ ਦੂੰਗਾ। ਜਿਵੇਂ ਵੀ ਹੋਏ, ਜੇ ਬੈਟਰੀ ਵਾਲੀ ਮੇਰੀ ਕੋਸ਼ਿਸ਼ ਹੋਊਗੀ, ਜੇ ਮਿਲ ਗਈ।
ਉਹ ਤਾਂ ਬੈਟਰੀਆਂ ਦੀ ਕਰਿਓ।
ਜੇ ਮੈਂ ਤੁਹਾਨੂੰ ਉਹੀ ਦੱਸਦਾ ਨਾ, ਉਹ ਵੀ ਕਰਵਾ ਦੂੰਗਾ। ਕਿਹੜਾ ਤੁਸੀਂ ਕ- ਬਾਹਰ ਘਰੋਂ ਬਾਹਰ ਅੰਦਰ ਆਉਣ ਤਾਂ ਲੱਗ ਜਾਓਗੇ ਨਾ।
ਆ ਆ ਤਾਂ ਹੀ।
ਹੈ?
ਆ ਤਾਂ ਹੀ।
ਹਾਂ, ਇਹੀ ਸ- ਦਰਸ਼ਕ ਵੀਰੇ ਵੀਡੀਓ ਦਰਸ਼ਕ ਵੀਰੇ ਵੀਡੀਓ ਨਾ ਸ਼ੇਅਰ ਕਰ ਦਿਆ ਕਰੋ, ਠੀਕ ਹੈ? ਜੇ ਸ਼ੇਅਰ ਕੀਤੀ ਤਾਂ ਬਜ਼ੁਰਗ, ਕਿੰਨੀ ਉਮਰ ਹੋ ਗਈ ਬਾਪੂ ਤੇਰੀ?
ਸੱਠ ਸਾਲ ਟੱਪ ਗਿਆ।
ਹੈ?
ਟੱਪ ਗਿਆ।
ਸੱਠ ਤੋਂ ਟੱਪ ਕੇ ਦੇਖੋ, ਲੱਤਾਂ ਚਲੋ ਕੱਟੀਆਂ ਗਈਆਂ ਹਨਾ, ਪਰਮਾਤਮਾ ਦੀ ਕੋਈ ਇਸ ਜੀ ਕਰੋਪੀ ਆਈ ਰੱਬ ਮੈਨੂੰ।
ਬਸ ਇਹ ਬਿਮਾਰੀ ਇਹ ਆ ਕੁਰਸੀ ਲੱਗੀ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਦੱਸ।
ਅੱਛਾ, ਇਹ ਬਿਮਾਰੀ ਆਈ ਹੈ ਸਭ ਦਾ।
ਠੀਕ ਹੈ ਜੀ।
ਪਹਿਲੀ ਰਾਤ ਬੈਠ ਕਰ ਗਿਆ, ਬਲੱਡ ਕਰ ਗਿਆ ਜਦੋਂ ਤੇ ਡਾਕਟਰ ਬੁਲਾ ਲਿਆ ਮੈਂ ਢਾਈ ਵਜੇ। ਡਾਕਟਰ ਨੇ ਆਉਂਦੇ ਸਾਰੀ ਤੇ ਮੁੰਡੇ ਦਾ ਦੂਜੇ ਘਰ ਕਹਿੰਦਾ ਫੋਨ ਮਾਰ ਦੇ ਤੇ।
ਕਿੰਨਾ ਚਿਰ ਹੋ ਗਿਆ ਬਾਪੂ ਕੱਟੇ ਨੂੰ ਇਹਨੂੰ?
ਇਹਨੂੰ ਹੋ ਗਏ ਸਾਢੇ ਕੁ ਪੰਜ ਸਾਲ ਹੋ ਗਏ।
ਹੈ?
ਸਾਢੇ ਕੁ ਪੰਜ।
ਦਰਸ਼ਕ ਵੀਰੋ, ਵੀਡੀਓ ਭਰਾ ਬਣ ਕੇ ਸ਼ੇਅਰ ਕਰਦਿਆ ਕਰੋ। ਅਸੀਂ ਹਰ ਵੀਡੀਓ 'ਚ ਬੋਲਦੇ ਨੇ ਕਿ ਅਸੀਂ ਐਂ ਨਹੀਂ ਕਹਿੰਦੇ ਸਾਨੂੰ ਚੰਦਾ ਦਿਓ, ਵੀਡੀਓ ਸ਼ੇਅਰ ਕਰਦਿਆ ਕਰੋ, ਚੈਨਲ ਨੂੰ ਫੋਲੋ ਕਰ ਲਿਆ ਕਰੋ। ਬਾਪੂ ਦਾ ਤੜਕੇ ਹੀ ਫੋਨ ਗਿਆ ਸੀਗਾ ਤੇ ਇੱਕ ਸਾਡੀ ਕੋਸ਼ਿਸ਼ ਇਹ ਸੀ, ਜਿਹੜੇ ਭਰਾਵਾਂ ਨੂੰ ਅਸੀਂ ਬੈਂਟਰੀ ਵਾਲੀ ਦਵਾ ਦਿੰਦੇ ਹਾਂ, ਉਹ ਅਸੀਂ ਉਹਨਾਂ ਤੋਂ ਅੱਗੇ ਦੇ ਅੱਗੇ ਬਜ਼ੁਰਗਾਂ ਨੂੰ, ਜਿਵੇਂ ਕਿਸੇ ਕੋਈ ਬੈਠੇ ਘਰਾਂ 'ਚ, ਉਹਨਾਂ ਨੂੰ ਅਸੀਂ ਅੱਗੇ ਸਾਈਕਲੀਆਂ ਇਹ ਦੇ ਦਿੰਦੇ ਹਾਂ। ਇੱਕ ਵਾਰੀ ਪੁਰਾਣੀ ਸਾਈਕਲ ਹੀ ਦਿੱਤੀ ਹੈ ਤੇ ਅ, ਕੋਸ਼ਿਸ਼ ਮੇਰੀ ਇਹ ਆ ਕਿ ਦੋ ਮਹੀਨੇ ਡੇਢ ਮਹੀਨੇ 'ਚ ਨਵੀਂ ਸਾਈਕਲ ਇਹਨਾਂ ਨੂੰ ਪ੍ਰੋਵਾਈਡ ਕਰਵਾ ਦਾਂ। ਇਹੀ ਮਾਂ ਦੀ ਗੋ ਗੋ ਟਰਸਟ ਦੀ ਇੱਕ ਮੁਹਿੰਮ ਹੈ ਕਿ ਬਜ਼ੁਰਗਾਂ ਨੂੰ ਬਾਹਰ ਅੰਦਰ ਜੋ ਘਰਾਂ ਦੇ ਵਿੱਚ ਬੈਠੇ ਆ, ਉਹਨਾਂ ਲਈ ਸਾਡੀ ਇਹ ਕੋਸ਼ਿਸ਼ ਹੈ ਜੀ।